Matta Te Parda video ਵਿੱਚ ਪਹਿਲਾਂ ਤਾਂ ਵਿੱਕੀ ਪ੍ਰੀਤ ਨੂੰ ਧਮਕੀ ਹੀ ਦਿੰਦਾ ਸੀ ਕਿ ਮੈਂ ਤੇਰੇ ਛਿੱਤਰ ਮਾਰੂ ਜੇ ਤੂੰ ਮੇਰੀ ਗੱਲ ਨਾ ਮੰਨੀ। ਹੁਣ ਤਾਂ ਉਸਨੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਿਵੇਂ ਨਾ ਕਿਵੇਂ ਪ੍ਰੀਤ ਆਪਣੀ ਮੰਮੀ ਕੋਲ ਪਹੁੰਚ ਹੀ ਜਾਂਦੀ ਹੈ। ਪਹਿਲਾਂ ਤਾਂ ਉਸਦੀ ਮੰਮੀ ਉਸਨੂੰ ਮਿਲਣ ਤੋਂ ਮਨਾ ਕਰ ਦਿੰਦੀ ਹੈ, ਪਰ ਜਦੋਂ ਪਤਾ ਲੱਗਦਾ ਹੈ ਕਿ ਵਿੱਕੀ ਉਸ ਨੂੰ ਮਾਰ ਕੁਟਾਈ ਕਰਦਾ, ਉਹ ਚਲੀ ਜਾਂਦੀ ਹੈ ਤੇ ਰਾਸਤੇ ਵਿੱਚ ਭੱਜਦੀ ਭੱਜਦੀ ਨੂੰ ਉਸ ਨੂੰ ਉਸਦੀ ਮੰਮੀ ਮਿਲ ਜਾਂਦੀ ਹੈ, ਤਾਂ ਉਹ ਕਿਸੇ ਦੇ ਘਰ ਉਸ ਨੂੰ ਲੈ ਕੇ ਵੜ ਜਾਂਦੀ ਹੈ, ਕਿਉਂਕਿ ਉਹ ਕਹਿੰਦੀ ਕਿ ਮੰਮੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਉਹ ਰੋਈ ਰੋਈ ਹੀ ਜਾਂਦੀ ਹੈ ਤਾਂ ਉਸਦੀ ਮੰਮੀ ਉਸ ਨੂੰ ਚੁੱਪ ਕਰਾਉਂਦੀ ਹੈ। ਤਾਂ ਉਹ ਕਹਿੰਦੀ ਹੈ ਕਿ ਵਿੱਕੀ ਨੇ ਮੈਨੂੰ ਮਾਰ ਦੇਣਾ ਸੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤਾਂ ਜੋ ਮੈਂ ਇਹ ਫੈਸਲਾ ਲਿਆ, ਘਰੋਂ ਭੱਜਣ ਦਾ ਫੈਸਲਾ ਕਰਕੇ ਮੈਂ ਤੁਹਾਡੀ ਇੱਜ਼ਤ ਨੂੰ ਦਾਗ ਲਗਾ ਦਿੱਤਾ, ਪਰ ਜਿਸ ਦੇ ਕਰਕੇ ਮੈਂ ਭੱਜੀ ਸੀ ਉਸ ਨੇ ਮੈਨੂੰ ਇੱਕ ਦਿਨ ਵੀ ਖੁਸ਼ ਨਹੀਂ ਰੱਖਿਆ ਤੇ ਰੋਜ਼ ਦੀ ਰੋਜ਼ ਹੀ ਮੇਰੇ ਨਾਲ ਮਾਰ ਕੁਟਾਈ ਕਰਦਾ ਸੀਗਾ। ਤੇ ਜਦੋਂ ਉਸ ਦੀ ਸੱਸ ਦਾ ਫੋਨ ਆਇਆ ਤਾਂ ਉਸ ਦੀ ਸੱਸ ਬਾਨਾ ਬੰਨ੍ਹਣ ਲੱਗ ਗਈ, ਤਾਂ ਫਿਰ ਵੀ ਕਵਲ ਉਹਨਾਂ ਨੇ ਤਾਂ ਸਾਥ ਦਿੱਤਾ ਸੀ, ਪਰ ਵਿੱਕੀ ਜਦੋਂ ਮਾਰ ਕੁਟਾਈ ਕਰਨ ਤੇ ਉਤਰ ਆਇਆ ਤਾਂ ਪ੍ਰੀਤ ਤੋਂ ਇਹ ਬਰਦਾਸ਼ਤ ਨਹੀਂ ਹੋਇਆ ਤੇ ਪ੍ਰੀਤ ਹੁਣ ਆਪਣੀ ਮੰਮੀ ਕੋਲ ਆ ਗਈ। ਪਰ ਮੰਮੀ ਉਸਦੀ ਡਰਦੀ ਆ ਕਿ ਜੇ ਸੋਨੂ ਤੇ ਜੀਤਾ ਨੂੰ ਪਤਾ ਲੱਗ ਜਾਏਗਾ ਤੇ ਕੀ ਹੋਏਗਾ। ਤਾਂ ਫਿਰ ਸੋਨੂ ਜੀਤਾ ਨੂੰ ਇਹ ਵੀ ਨਹੀਂ ਪਤਾ ਕਿ ਮੰਮੀ ਪ੍ਰੀਤ ਨੂੰ ਮਿਲ ਮਿਲ ਚੁੱਕੀ ਹੈ ਤਾਂ ਵਿੱਕੀ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਜਦੋਂ ਅਮਨ ਅਬ ਉਸਦੀ ਪ੍ਰੀਤ ਦੀ ਮੰਮੀ ਨੂੰ ਕਹਿਣ ਗਈ ਸੀ ਕਿ ਪ੍ਰੀਤ ਦਾ ਤੁਹਾਨੂੰ ਮਿਲਣ ਨੂੰ ਦਿਲ ਕਰਦਾ, ਤਾਂ ਉਸਦੀ ਮੰਮੀ ਨੇ ਜਵਾਬ ਦਿੱਤਾ ਸੀ ਕਿ ਮੈਂ ਨਹੀਂ ਮਿਲਣਾ, ਉਸਨੇ ਪਹਿਲਾਂ ਮੇਰੇ ਬਾਰੇ ਨਹੀਂ ਸੋਚਿਆ ਤੇ ਹੁਣ ਵੀ ਤਾਂ ਹੋਣਾ ਹੀ ਸੀਗਾ। ਤੇ ਉਧਰ ਕਵਲ ਹੋਣਾ ਨੇ ਵੀ ਬਹੁਤ ਸਾਥ ਦਿੱਤਾ। ਜਦੋਂ ਹਰ ਵਾਰ ਉਹ ਮਾਰ ਕੁਟਾਈ ਕਰਦਾ ਵਿੱਕੀ ਤੇ ਪ੍ਰੀਤ ਦੇ ਨਾਲ, ਤਾਂ ਕਵਲ ਹਮੇਸ਼ਾ ਉਸ ਦੇ ਅੱਗੇ ਖੜ੍ਹ ਜਾਂਦਾ ਏ ਕਿ ਮੈਂ ਕੁੜੀ ਦੇ ਮਰਨ ਨਹੀਂ ਦੇਣਾ। ਤਾਂ ਫਿਰ ਜਦੋਂ ਸੰਦੀਪ ਹੋਰੀ ਬੋਲਦੇ ਆ ਤਾਂ ਵਿੱਕੀ ਕਹਿ ਦਿੰਦਾ ਕਿ ਤੁਹਾਨੂੰ ਸਾਡੇ ਮਾਮਲੇ ਵਿੱਚ ਬੋਲਣ ਦੀ ਕੋਈ ਜ਼ਰੂਰਤ ਨਹੀਂ। ਵਿੱਕੀ ਦੀਆਂ ਜਿਹੜੀਆਂ ਉਹ ਆ ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਵਾ। ਹੁਣ ਤਾਂ ਉਹ ਪ੍ਰੀਤ ਨੂੰ ਮਾਰਨ ਦੀ ਕੋਸ਼ਿਸ਼ ਹੀ ਕਰਨ ਲੱਗ ਗਿਆ ਗਾ। ਤੋ ਦਿਨ ਦੇ ਬਾਈ ਦਿਨ ਉਹ ਪ੍ਰੀਤ ਇਹ ਸੋਚਦੀ ਹੈ ਕਿ ਮੈਂ ਏਡੀ ਵੱਡੀ ਗਲਤੀ ਕਿਉਂ ਕੀਤੀ, ਤਾਂ ਉਸਦੀ ਸੱਸ ਵੀ ਉਹਨੂੰ ਤਾਨੇ ਮਿਹਣੇ ਦਿੰਦੀ ਹੈ ਕਿ ਪਹਿਲਾਂ ਨਾ ਭੱਜ ਕੇ ਆਉਂਦੀ। ਹੁਣ ਵਿੱਕੀ ਉਸ ਨੂੰ ਪਹਿਲਾਂ ਤਾਂ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਕੰਮ ਤੇ ਤੇਰੇ ਨੂੰ ਛੱਡ ਕੇ ਆਊਂਗਾ, ਤੇਰੇ ਨਾਲ ਪਤਾ ਕਰੂੰਗਾ, ਪਰ ਪ੍ਰੀਤ ਕਿਹੜਾ ਕੰਮ ਵੇਖਣ ਗਈ ਸੀ, ਉਹ ਤਾਂ ਆਪਣੀ ਸਹੇਲੀ ਕੋਲ ਗਈ ਸੀ। ਤਾਂ ਉਸ ਨੂੰ ਕਹਿਣ ਗਈ ਸੀ ਕਿ ਮੇਰਾ ਮੰਮੀ ਨੂੰ ਮਿਲਣ ਨੂੰ ਜੀ ਕਰਦਾ, ਤਾਂ ਵਿੱਕੀ ਕਹਿੰਦਾ ਮੈਂ ਤੇਰੀਆਂ ਲੱਤਾਂ ਤੋੜ ਦੂੰਗਾ। ਤੇ ਜਦੋਂ ਵਿੱਕੀ ਉੱਥੋਂ ਚਲਾ ਜਾਂਦਾ ਏ ਤੇ ਪ੍ਰੀਤ ਕੋਲ ਕਵਲ ਆ ਕੇ ਬਹਿ ਜਾਂਦਾ ਏ ਤੇ ਕਹਿੰਦਾ ਏ ਕਿ ਮੈਂ ਕੋਈ ਗੱਲ ਨਹੀਂ, ਮੈਂ ਤੇਰਾ ਸਾਥ ਪੂਰਾ ਦਊਂਗਾ, ਮੈਂ ਤੇਰੇ ਨਾਲ ਇੱਦਾਂ ਦਾ ਕੁਛ ਵੀ ਨਹੀਂ ਹੋਣ ਦਿੰਦਾ। ਤੇ ਫਿਰ ਸੰਦੀਪ ਤੇ ਕਵਲ ਸੋਚਦੇ ਆ ਕਿ ਇਸ ਨੇ ਕਿੱਡੀ ਵੱਡੀ ਗਲਤੀ ਕੀਤੀ ਆ, ਇਹ ਵੀ ਦੁਖੀ ਆ ਤੇ ਇਸ ਦੇ ਨਾਲ ਅਸੀਂ ਵੀ ਦੁਖੀ ਆ ਤੇ ਸਾਥੋਂ ਵੀ ਇਸ ਦਾ ਦੁੱਖ ਨਹੀਂ।